ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕੋ ਹੀ ਵੈੜ ਦਿਖਾਉਣੀ ਆ, ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਸੂਈ ਦਾ ਇਹ ਵਾਧਾ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ। ਵੇਚ ਲਈ ਜੇ ਕੱਲ੍ਹ ਵਾਲੀ ਫਿਰ?
ਮਿਲੀ ਜਾਂਦਾ ਰਿਸਪੌਂਸ, ਵਿਕਦਾ ਜਾਂਦਾ ਡੰਗਰ ਵੀਰ ਜੀ।
ਅੱਛਾ।
ਹਾਂਜੀ।
ਤੇ ਅੱਜ ਹੀ ਲਿਆਂਦੀ ਆ ਨਾ ਇਹ ਵੀ?
ਇਹ ਹਾਂਜੀ ਹਰਪ੍ਰੀਤ ਜੀ, 2 ਕਿਲੋ ਚੋ ਕੇ ਲਿਆਇਆ। ਪਾਸ ਕੀਤੀ ਆ, 1.5 ਕਿਲੋ, 2 ਕਿਲੋ ਚੋਈ ਵੀ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਹਾਂਜੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ 99144 60394। ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ, ਪਿੰਡ ਗਰਵਾਲੀ ਪੈਂਦਾ ਆਪਣਾ।
ਠੀਕ ਹੈ ਜੀ।
ਹਾਂਜੀ।
ਆਪਾਂ ਨੂੰ ਇੱਥੋਂ ਟਾਹਲਾ ਸਾਹਿਬ ਵੀ ਲਾਗੇ ਹੀ ਆ ਤੇ ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਲਾਗੇ ਹੀ ਆ, ਹਨਾ?
ਲਾਗੇ ਪੈ ਜਾਂਦਾ ਵੀਰ ਜੀ, 2 ਕਿਲੋਮੀਟਰ ਤੇ। ਉਹ ਇੱਥੋਂ 4 ਕਿਲੋਮੀਟਰ ਤੇ ਪੈ ਜਾਂਦਾ ਜੀ।
ਠੀਕ ਹੈ ਜੀ। ਤੇ ਕਰੀਏ ਫਿਰ ਸ਼ੁਰੂ, ਹਨਾ? ਹਾਂ, ਦੇਖ ਸਕਦੇ, ਬਾਕੀ ਹੈਗੀ ਬੱਚੇ ਤੋਂ ਬਿਨਾਂ ਹੀ ਆ?
ਇਹ ਹਰਪ੍ਰੀਤ ਜੀ ਸੂਈ ਜੇ ਫਰਵਰੀ ਦੇ ਲਾਸਟ ਤੇ।
ਅੱਛਾ।
ਫਰਵਰੀ ਦੀ 28 ਤਰੀਕ ਦੀ ਵੱਛੀ ਸੂਈ ਜੀ।
ਠੀਕ, ਮਤਲਬ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਹੋ ਗਿਆ ਜੀ।
ਠੀਕ ਹੈ। ਤੇ ਦੁੱਧ ਕਿੰਨਾ ਹੁਣ?
ਦੁੱਧ ਹਾਜ਼ਰ ਜਿਹੜਾ 8 ਕਿਲੋ ਜਿਹੜਾ ਆਪਣੇ ਘਰ ਚਵਾ ਕੇ ਦੇਣਾ ਵੀਰ ਜੀ।
ਅੱਛਾ।
ਹਾਂਜੀ।
ਪੱਕਾ ਦੁੱਧ ਹੈਗਾ ਜਿਹੜਾ 8 ਲੀਟਰ?
ਕਹਿਣ ਨੂੰ 10 ਕਿਲੋ ਕਹੀ ਜਾਈਏ, ਮੁੜ ਕੇ ਦੋ ਟਾਈਮ ਅਗਲਾ ਚੋ ਕੇ ਲਵੇ ਤੇ ਨਜ਼ਾਰਾ ਜਿਹਾ ਨਹੀਂ ਆਉਂਦਾ।
ਤੇ ਠੰਡੀ ਸੀਲ ਆ ਤਰ੍ਹਾਂ?
ਠੰਡੀ ਸੀਲ, ਆਪਾਂ ਧਾਰਾਂ ਮਾਰ ਕੇ ਤੋਰ ਤਾਰ ਕੇ ਐ ਤਸੱਲੀ ਕਰਾਵਾਂਗੇ ਵੀਡੀਓ ਦੀ।
ਚਲੋ ਦਿਖਾ ਦਈਏ ਚਵਾ ਪਹਿਲਾਂ।
ਤੋਰ ਨਾ ਲਈਏ ਹਰਪ੍ਰੀਤ।
ਚਲੋ ਫਿਰ ਤੋਰ ਦੋ ਫਿਰ, ਪਹਿਲਾਂ ਤੋਰ ਕੇ ਦਿਖਾ ਦਈਏ ਤੁਹਾਨੂੰ।
ਇਹ ਜੇਬ 'ਚ ਪਾਉਣ ਵਾਲਾ ਪਰਸ ਹੀ ਹਰਪ੍ਰੀਤ ਜੀ।
ਬਾਕੀ ਇਹ ਆ ਵੀ ਸਰੀਰੋਂ ਰਾਜੀ ਆ ਤਰ੍ਹਾਂ। ਜਰਸੀ ਕ੍ਰੋਸ ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ। ਹੌਲੀ ਹੌਲੀ ਲੈ ਜਾਵੇ। ਇਹ ਹੁਣੇ ਆਈ ਆ ਤੇ ਝੱਬੂ ਦੀ ਆਦਤ ਨਹੀਂ ਇਹਨੂੰ ਹੈਗੀ। ਆਜੋ ਲੈ ਆਓ।
ਹਾਂਜੀ ਜੀ, ਨੱਥਾਂ ਪਈਆਂ ਹੁੰਦੀਆਂ ਵਾ, ਝੱਬੂ ਤੇ ਆਪਣੇ ਪਾਉਣੇ ਹੁੰਦੇ ਇੱਥੇ ਆਣ ਕੇ।
ਠੀਕ, ਪਹਿਲਾਂ ਪਿੱਛੋਂ ਨੱਥਾਂ ਹੀ ਆਮ ਹੀ ਪਈਆਂ ਹੁੰਦੀਆਂ।
ਨੱਥ ਉਦਾਂ ਛੱਬੀ ਆ ਵੀਰ ਜੀ। ਇਹ ਵੇਖੋ ਨੱਕ 'ਚ ਛੇਕ ਕਿੱਡਾ।
ਹਾਂਜੀ, ਨੱਥ ਵੀ ਕਿਸੇ ਨੇ ਮੋਟੀ ਪਾਈ ਸੀ ਇਹਨੂੰ।
ਉਦਾਂ ਠੰਡੀ ਕਰਮਾਂ ਵਾਲੀ।
ਉਦਾਂ ਠੰਡੀ ਆ, ਉਦਾਂ ਥੋੜਾ ਡਰਦੀ ਡਰਦੀ ਜੀ ਆ। ਚਲੋ ਲੈ ਜਾਓ ਇੱਕ ਵਾਰੀ। ਇੱਕ ਵਾਰੀ ਵੀਰ ਜੀ ਇੱਧਰ ਨੂੰ ਫੇਰ ਥੋੜਾ ਹੌਲੀ ਹੌਲੀ ਤੋਰ ਦੋ, ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ।
ਤੋਰਦੇ ਆ ਫਿਰ ਬੈਕ। ਆ ਵੀ ਉਦਾਂ ਡਰਦੀ ਕਰਕੇ ਨਾ ਤੁਰਦੀ।
ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਹੈ।
ਚਲੋ ਆ ਜਾਓ, ਲੈ ਆਓ ਜੀ। ਬਾਕੀ ਉਤਰਾ ਇਹ ਆ ਵੀ ਰੰਗ ਰੂਪ ਦੀ ਸਾਫ਼ ਆ, ਸਰੀਰੋਂ ਚੰਗੀ ਆ, ਰਾਜੀ ਆ ਉਤਰਾ, ਗਰਮੀਆਂ ਕੱਢਣ ਵਾਲੀ ਆ ਜਿਹੜੀ। ਲੈ ਜਾਓ। ਝੱਬੂ ਨਾ ਜੇ ਤੁਰਨ ਦੀ ਜਾਚ ਨਹੀਂ ਆਈ। ਕਈ ਵਾਰੀ ਕਦੀ ਕਦੀ ਵੀ ਝੱਬੂ ਪਿਆ ਨਹੀਂ ਹੁੰਦਾ। ਚਵਾ ਇਹਦਾ ਇੱਕ ਵਾਰੀ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਬਾਕੀ ਇਸ ਤਰ੍ਹਾਂ ਹੀ ਚਲੋ ਰੱਸੀ ਪਾ ਕੇ ਥੱਲੇ ਬਹਿ ਜਾਣਾ।
ਬਾਕੀ ਰੱਸੀ ਪਾਵੇ ਭਾਵੇਂ ਕੋਈ ਨਾ ਪਾਵੇ।
ਅੱਛਾ।
ਉਹਦੀ ਨਹੀਂ ਲੋੜ ਇਹਨੂੰ ਰੱਸੀ ਦੀ। ਥਣੋਂ ਥਣ।
ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਚਾਰੇ ਇੱਕੋ ਜਿਹੇ। ਇਹ ਕੱਪੜਾ।
ਦਿਖਾ ਦੇ ਵੀਰ ਜੀ ਚਵਾ। ਆ ਅਗਲੇ ਅਗਲੇ ਥਣਾਂ ਦਾ ਚਵਾ ਜੀ, ਅਗਲੇ ਪਿਛਲੇ ਥਣਾਂ ਦਾ। ਦੂਸਰੇ ਦੋ ਥਣਾਂ ਦਾ ਦਿਖਾ ਦੇ ਵੀਰ ਜੀ ਚਵਾ। ਤੇ ਆ ਦੂਸਰੇ ਦੋ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ ਹੈ ਜੀ। ਠੀਕ ਹੈ। ਆਹ ਦੇਖ ਸਕਦੇ ਥਣ ਇਹਦੇ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਯਾਰ ਤੁਸੀਂ 25,000 ਦੀ ਦੇ ਦਈਏ।
ਕਰ ਦਈਏ ਮਾਣ ਤਾਣ ਉਹਦਾ।
2000 ਹੀ ਕਰ ਦਾਂ।
ਦੋ ਨਾ ਕਰੀਏ, ਤਿੰਨ ਕਰ ਦਈਏ।
20,000 ਦੀ ਦੇ ਦਾਂ।
ਅੱਛਾ, 20,000 ਦੀ ਦੇ ਦੋਗੇ।
ਉਹ ਚੋਂ 100 ਰੁਪਏ ਛੋੜ ਹੀ ਹੋਣੀ ਆਪਣੀ।
ਅੱਛਾ, ਤੇ ਦੁੱਧ 8 ਲੀਟਰ ਘਰੋਂ ਚਵਾ ਦੋਗੇ?
ਚਵਾ ਕੇ ਦਿਆਂਗੇ ਜੀ।
ਠੀਕ ਹੈ ਜੀ। ਚਲੋ, ਬਾਕੀ ਕੋਈ ਵੀਰ ਇਹ ਆ ਵੀ ਆਪਣੀ ਕੋਈ ਤਸੱਲੀ ਕਰਕੇ, ਹਾਂਜੀ, ਵੇਖ ਚਾਖ ਕੇ ਤੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।